ਡਰੋਨ ਸ਼ੋਅ ਪੰਜਾਬ ਸਰਕਾਰ ਵੱਲੋਂ ਪਹਿਲੀ ਵਾਰ ਉੱਤਰੀ ਭਾਰਤ ਦੇ ਵਿੱਚ ਜਿਹੜਾ ਕਰਵਾਇਆ ਜਾ ਰਿਹਾ ਆਪਣੀ ਕਿਸਮ ਦਾ ਪਹਿਲਾ 500 ਡਰੋਨਸ ਦੇ ਨਾਲ ਇਹ ਡਰੋਨ ਸ਼ੋਅ ਸਾਬ ਸਿਰਗੁਰੂ ਤੇ ਇੱਕ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਸਮਰਪਿਤ ਇਸ ਆਕਾਸ਼ਮਾਨ ਦੇ ਵਿੱਚ 500 ਡਰੋਨਸ ਇਕੱਠੇ ਆਪਣੀ ਪੂਰੀ ਲੈ ਦੇ ਵਿੱਚ ਚਲਦੇ ਹੋਏ ਹਿੰਦ ਦੀ ਚਾਦਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜਿਨ੍ਹਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ ਜਦੋਂ Hindu ਧਰਮ ਖਤਰੇ ਵਿੱਚ ਸੀ ਤੇ ਕਸ਼ਮੀਰੀ ਪੰਡਤਾਂ ਨੇ ਆ ਕੇ ਪਾਤਸ਼ਾਹ ਤੇਗ ਬਹਾਦਰ ਕੋਲ ਗੁਜ਼ਾਰਿਸ਼ ਕੀਤੀ ਸੀ ਫਰਿਆਦ ਕੀਤੀ ਸੀ ਕਿ ਉਹਨਾਂ ਦਾ ਧਰਮ ਖਤਰੇ ਵਿੱਚ ਹੈ ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣਾ ਸ਼ੀਸ਼ ਬਲੀਦਾਨ ਕਰਕੇ ਪੂਰੇ ਹਿੰਦੂ ਧਰਮ ਦੀ ਰੱਖਿਆ ਕੀਤੀ ਸੀ ਤੇ ਹਿੰਦੂ ਧਰਮ ਦੀ ਚਾਦਰ ਬਣ ਕੇ ਸਾਹਮਣੇ ਆਏ ਸੀ ਅੱਜ ਇਹ ਡਰੋਨ ਸ਼ੋ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਵਿਰਾਸਤੇ ਖਾਲਸਾ ਆਨੰਦਪੁਰ ਸਾਹਿਬ ਦੇ ਵਿੱਚ گروہ تیک بہادر سمریہ کرنان دیا شکاہ ہے کہ پورے ملک کا مذہب اسلام ہونا چاہتا جس کر کے انہیں لقائی سلم کا نشل کر سب کو بہلا اس نے غیر مسلم لقائوں کو جزیہ لگا کہ زیادہ لوگ کا نروز تین قبولن واسطے مجبور کی تر زبردستی جنہو لہائے گئے کرنے والے قتل کر دیتے جس دران اس نے اپنی سفا سرا افتہار خان کشمیر علاقے جبری ترم تبدیلی کرنے بھیجا کشمیری براہمن اپنا کے بچاؤ گئے پر کسی نے نینا انہوں کی بان نہ سے نے بہادر جی کے لاوا

کوئی نہیں کوئی سب کو پہلا بھائی مدی غازی ظالم نے اسلام قبول انباس دیا بھائی صاحب نے انکار کرنے کے بعد اونا نو پوری خلقت کے سامنے لکڑ دیا دو چھکیریاں دے بچ چنگی تا نور کے ظالمانہ طریقے دے سر تیارہ چلا کے چیلے

10ਵੀਂ ਜੱਲਾਦਾਨੀ ਇੱਕ ਹੋਰ ਵੱਡਾ ਸਾਹ ਦੇਖ ਚਾਹੁੰਦਾ ਉਹ ਸੇਖਣ ਅੱਗ ਬਾਲ ਕੇ ਪਾਣੀ ਉਭਾਲਣਾ ਸ਼ੁਰੂ ਕਰ ਤੇ ਭਾਈ ਗਿਆਨ ਦਾਸ ਜੀ ਉਸ ਵਿੱਚ ਬੈਠ ਗਏ ਭਾਈ ਗਿਆਨ ਦਾਸ ਜੀ ਮੁਸਕਰਾਦੇ ਹੋਏ ਸੇ ਗੁਰਤੇ ਬਹਾ ਭਾਈ ਭਿਆਲਾ ਜੀ ਦੀ ਸ਼ਹਾਦਤ ਜਿਨ੍ਹਾਂ ਨੂੰ ਗਰਮ ਗਰਮ ਟੇਕ ਦੇ ਵਿੱਚ ਪਾਣੀ ਉਭਾਲ ਕੇ ਉਹਨਾਂ ਦੇ ਚਮੜੀ ਫਟਣ ਲੱਗੀ ਗਰਮ ਪਾਣੀ ਦੇ ਨਾਲ ਹੀ ਉਹਨਾਂ ਦੇ ਸਰੀਰ ਨੂੰ ਖਤਮ ਕਰ ਦਿੱਤਾ ਹੱਡੀਆਂ ਵੀ ਬਕਰੀਆਂ ਕਰੋਨਾ ਦੇ ਮੁਕਾਰ ਵਿੱਚ ਨਹੀਂ ਸੁਖਣੀ ਸਾਹਿਬ ਦੀ ਆਵਾਜ਼ ਪੂਰੀ ਫਿਜ਼ਾ ਵਿੱਚ ਗੂੰਜਦੀ ਉਹ ਦੇਹ ਇੱਕ ਚੱਲੇ ਦੇ ਨਜ਼ਰ ਆਈ ਵਿੱਚ ਦੇਹ ਭਈ ਕਿਸੇ ਦੀ ਜਲਦੀ ਹੈ ਸ਼ੂ ਸ਼ੂ ਕਰਕੇ ਹੈ ਲਾਹੋਂ ਸਰਦਾ ਚਰਣ ਚਰਣ ਕਰਕੇ ਚਰਨੀ ਢਲਦੀ ਹੈ ਇਧਰ ਸ਼ੀਤਲ ਗੁਰਬਾਣੀ ਦੇ ਜੋਸ਼ ਅੰਦਰ ਲਹਿਰ ਨੂਰ ਦੀ ਨਾੜਾ ਚ ਚੱਲਦੀ ਉਸ ਤੋਂ ਬਾਅਦ ਕਾਈ ਸਤੀ ਦਾਸੀ ਨੇ ਉਹਨਾਂ ਦਰਿੰਦਿਆਂ ਨੇ ਰੂਹ ਦੇ ਵਿੱਚ ਲਪੇਟ ਕੇ ਜਿਉਂਦੇ ਅਸਰ ਭਾਈ ਸਤੀ ਦਾਸੀ ਦੀ ਸ਼ਹਾਦਤ ਸੀ ਆਪਣੇ ਭਰਾ ਭਾਈ ਮਤੀ ਦਾਸ ਵਾਂ ਅਡੋਲ ਸ਼ਾਂਤ ਚਿਤ ਅੜੇ ਬਾਣੀ ਪੜਦੇ ਵਿੱਚ ਸ਼ਹੀਦ سکھا دیا شہید کازی بہبو شری گروہ تیگ بہادر جی کو فتبہ پڑھ کے سلام لگا یا دین اسلام گروہ جی نے قاضی دیا ترنت شرط انتار کرتے بے کہا کہ میں زبردستی مذہب تبدیل کرندے کوئی بھی میرے پر ہت

جی جی جے, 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 جے سر جیتا جی جو ایک رگریتا سکھ سن گرو سا پوتر سی پڑھا در پڑا باغ اپنی باہانگا گرو کا بیٹا ਅਸਮਾਨ ਦੇ ਵਿੱਚ 500 ਡਰੋਨ ਗੁਰੂ ਸਾਹਿਬ ਦੀ ਸ਼ਹਾਦਤ ਦਾ ਪੂਰਾ ਸੀਨ ਵਿਖਾਉਂਦੇ ਹੋਏ ਪੰਜਾਬ ਸਰਕਾਰ ਵੱਲੋਂ ਰਾਸਤੇ ਖਾਲਸਾ ਵਿੱਚ ਇਹ ਸਾਰਾ ਡਰੋਨ ਸ਼ੋਅ ਦਿਖਾਇਆ ਜਾ ਰਿਹਾ ਹੈ ਜੇਲੇ ਕਿ ਚੰਜੂ ਰਾਖਾ ਪ੍ਰਭੂ ਦਾ ਕਾ ਜੋ ਕੀ ਜੋ ਲਕੀ ਲੈ ਲੋ ਨਾ ਮੈਂ ਰੋਇਆ ਇਸ ਸਾਲ ਅੱਜ 3 ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ ਦੁਨੀਆ ਦੇ ਸ਼ਹਾਦਤ ਦੇ ਹਰ ਇੱਕ ਜਗ੍ਹਾ ਤੇ ਜਿੱਥੇ-ਜਿੱਥੇ ਵੀ ਹਿੰਦੂ ਕੋਈ 파ਰਟੀ ਰੰਦਾ ਹੈ ਹਿੰਦੀ ਚਾਦਰ ਗੁਰਡੇ ਵਾਹਦਰ ਸਾਹਿਬ ਜੀ ਦਾ 350 ਸਾਲਾ ਸ਼ਹਾਦਤ ਦੇ ਦਿਨ ਮਨਾ ਰਿਹਾ ਹੈ